ਸੁਨੀਤਾ ਗਰਗ, Garg Typhiod Clinic ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਗੱਲ ਕਰਦੇ ਹਾਂ ਆਪਾਂ ਬਾਡੀ ਦੇ ਵਿੱਚ ਸਾਰੇ ਹੀ ਕਿਤੇ ਜਿਵੇਂ ਕਈਆਂ ਤੇ ਹੁੰਦਾ ਕਿ ਪੇਨ ਹੁੰਦਾ ਗਾ ਜੀ, ਲੱਤਾਂ ਬਾਹਾਂ ਦਰਦ ਕਰਦੀਆਂ, ਕਮਰ ਦਰਦ ਕਰਦੀ ਹੈ, ਸਾਰੀ ਹੀ ਬਾਡੀ ਦੇ ਵਿੱਚ ਹੀ ਪੇਨ ਹੁੰਦਾ, ਸਟਿਫਨੈਸ ਰਹਿੰਦੀ ਆ, ਜਿਵੇਂ ਸੁਬਾਹ ਉੱਠਣੀ ਆ ਸਟਿਫਨੈਸ ਹੋਣੀ ਆ। ਤਾਂ ਇਹ ਕਈ ਤਾਂ ਕਈ ਕਈ ਸਾਲਾਂ ਤੋਂ ਹੁੰਦਾ ਗਾ ਦਰਦਾਂ ਦਾ ਰਹਿਣਾ, ਕਿਸੇ ਵੇਲੇ ਕਿਸੇ ਕਾਰਨ ਹੋ ਜਾਂਦਾ, ਜਿਵੇਂ ਕੈਲਸ਼ੀਅਮ ਦੀ ਕਮੀ ਨਾਲ, ਵਿਟਾਮਿਨ ਡੀ ਦੀ ਕਮੀ ਨਾਲ ਹੋਣ ਲੱਗ ਜਾਂਦਾ, ਕਿਉਂਕਿ ਦੁੱਧ ਨਹੀਂ ਪ੍ਰੋਪਰ ਪੀਤਾ ਜਾਂਦਾ ਤਾਂ ਇਹਦੇ ਕਰਕੇ ਵੀ ਹੋ ਜਾਂਦਾ। ਜਾਂ ਜ਼ਿਆਦਾ ਆਪਾਂ ਠੰਡੀਆਂ ਚੀਜ਼ਾਂ ਖਾ ਲੈਂਦੇ ਹੈਗੇ, ਜ਼ਿਆਦਾ ਠੰਡ 'ਚ ਰਹਿਣਾ, ਏਸੀ ਵਾਲੇ 'ਚ ਰਹਿਣਾ, ਠੰਡੇ ਜ਼ਿਆਦਾ ਪਾਣੀ ਨਾਲ ਨਹਾਉਣਾ, ਤਾਂ ਜਾਂ ਮਤਲਬ ਕਿ ਲੀਵਰ ਦੇ ਵਿੱਚ, ਪੇਟ ਦੇ ਵਿੱਚ ਇਨਫੈਕਸ਼ਨ ਹੋਣੀ, ਉਹਦੇ ਕਾਰਨ ਵੀ। ਇਹਦੇ ਵਾਸਤੇ ਕੀ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਪਰਹੇਜ਼ ਰੱਖਣਾ ਪੈਣਾ ਗਾ। ਜਿਵੇਂ ਆਪਾਂ ਕੋਸੇ ਪਾਣੀ ਨਾਲ ਨਹਾਉਣਾ, ਕਦੇ ਵੀ ਠੰਡੇ ਪਾਣੀ ਨਾਲ, ਜਿਹਦੇ ਵੀ ਦਰਦਾਂ ਹੋਣ ਉਹਨੂੰ ਠੰਡੇ ਪਾਣੀ ਨਾਲ ਨਹੀਂ ਨਹਾਉਣਾ ਚਾਹੀਦਾ। ਠੰਡੀਆਂ ਚੀਜ਼ਾਂ, ਕੋਲਡ ਡਰਿੰਕ ਨਹੀਂ ਪੀਣਾ ਚਾਹੀਦਾ, ਗਰਮ ਚੀਜ਼ ਦਾ ਹੀ ਸੇਵਨ ਕਰਨਾ ਚਾਹੀਦਾ। ਦੂਸਰੇ ਨੰਬਰ 'ਤੇ ਆ ਜਾਂਦਾ ਜਿਵੇਂ ਜ਼ਿਆਦਾ ਫਰਾਈਡ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਸਿੰਪਲ ਖਾਣਾ ਖਾਣਾ ਗਾ। ਜ਼ਿਆਦਾ ਜਿਨ੍ਹਾਂ ਨਾਲ ਐਸਿਡ ਬਣਦਾ, ਤੇਜ਼ਾਬ ਬਣਦਾ, ਉਹਨਾਂ ਚੀਜ਼ਾਂ ਤੋਂ ਵੀ ਪਰਹੇਜ਼ ਰੱਖਣਾ ਗਾ। ਖੱਟੀਆਂ ਚੀਜ਼ਾਂ ਨਹੀਂ ਖਾਣੀਆਂ। ਇਹਦੇ ਵਾਸਤੇ ਤਾਂ ਇਹੀ ਹੁੰਦਾ ਵੀ ਜਿਵੇਂ ਕੈਲਸ਼ੀਅਮ, ਵਿਟਾਮਿਨ ਡੀ ਆ, ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਗਾ ਵੀ ਜਿਵੇਂ ਆਪਾਂ ਮਗਜ਼ ਲੈ ਲਏ, ਬਦਾਮ ਗਿਰੀ ਲੈ ਲਈ, ਅਖਰੋਟ ਲੈ ਲਿਆ ਅਤੇ ਇਹਦੇ ਕੱਦੂ ਦੇ ਮਤਲਬ ਕਿ ਮਗਜ਼ ਲੈ ਲਏ, ਪੰਪਕਿਨ ਦੇ, ਸਨਫਲਾਵਰ ਦੇ ਮਗਜ਼ ਲੈ ਲਏ, ਸੋਗੀ ਲੈ ਲਈ, ਉਹਨਾਂ ਨੂੰ ਮਤਲਬ ਕਿ ਆਪਾਂ ਸਾਰਿਆਂ ਨੂੰ ਮਿਲਾ ਕੇ ਥੋੜ੍ਹੀ ਥੋੜ੍ਹੀ ਮਾਤਰਾ ਲੈ ਕੇ, ਵਿੱਚ ਅਲਸੀ ਲੈ ਲਈ, ਅਲਸੀ ਬਹੁਤ ਘੱਟ ਮਾਤਰਾ 'ਚ ਪਾਉਣੀ ਆ, ਰਾਤ ਨੂੰ ਭਿਉਂ ਕੇ ਸੁਬਾਹ ਆਪਾਂ ਖਾਣਾ ਗਾ, ਮਤਲਬ ਕਿ ਬ੍ਰੇਕਫਾਸਟ ਦੇ ਵਿੱਚ ਲੈ ਲਓ, ਜਾਂ ਇਹਨੂੰ ਰਗੜ ਕੇ ਦੁੱਧ ਦੇ ਵਿੱਚ ਮਿਲਾ ਕੇ ਪੀ ਲਓ, ਗਰਮ ਦੁੱਧ ਦੇ ਵਿੱਚ ਮਿਲਾ ਕੇ ਪੀ ਲਓ। ਤਾਂ ਇਹਦੇ ਨਾਲ ਆਪਾਂ ਕੈਲਸ਼ੀਅਮ, ਵਿਟਾਮਿਨ ਡੀ ਦੀ ਜਿਹੜੀ ਕਮੀ ਆ ਉਹ ਆਪਾਂ ਪੂਰੀ ਕਰ ਸਕਦੇ ਹਾਂ। ਦੂਸਰੇ ਨੰਬਰ 'ਤੇ ਆ ਜਾਂਦਾ ਚੂਨਾ। ਚੂਨਾ ਮਤਲਬ ਕਿ ਜਿਵੇਂ ਆਪਾਂ ਕਣਕ ਦੇ ਦਾਣੇ ਜਿੰਨਾ ਜਾਂ ਇੱਕ ਚੁਟਕੀ ਲਾ ਲਓ, ਮਤਲਬ ਕਿ ਉਹ ਆਪਾਂ ਲੈਣਾ ਗਾ ਚੂਨਾ, ਉਹ ਪਾਣੀ ਦੇ ਵਿੱਚ, ਦਹੀਂ ਦੇ ਵਿੱਚ ਮਿਲਾ ਕੇ ਲੈ ਸਕਦੇ ਹਾਂ। ਕਦੇ ਵੀ ਕੈਲਸ਼ੀਅਮ ਦੀ, ਵਿਟਾਮਿਨ ਡੀ ਦੀ ਕਮੀ ਨਹੀਂ ਹੋਊਗੀ, ਜਿਹਦੇ ਨਾਲ ਕਿ ਆਪਣੇ ਜੋੜਾਂ 'ਚ ਦਰਦ ਹੋਊਗਾ। ਦੂਸਰੇ ਨੰਬਰ 'ਤੇ ਆ ਜਾਂਦੀ ਆ ਵੀ ਆਪਾਂ ਥੋੜ੍ਹਾ ਜਿਹਾ ਨੁਕਤੇ ਦੱਸਦੇ ਹਾਂ ਤੁਹਾਨੂੰ। ਜਿਵੇਂ ਸੌਂਫ ਲੈ ਲਈ ਆ 50 ਗ੍ਰਾਮ, ਠੀਕ ਆ, ਫਿਰ ਜੀਰਾ ਲੈ ਲਿਆ 30 ਗ੍ਰਾਮ, ਇਹਦੇ ਵਿੱਚ 10 ਗ੍ਰਾਮ ਆਪਾਂ ਲੈ ਲਈ ਜਮੈਣ, ਅਤੇ ਇਹਦੇ ਵਿੱਚ ਕਾਲੀਆਂ ਮਿਰਚਾਂ ਲੈ ਲਓ ਅੱਧਾ ਕੁ ਚਮਚਾ, ਅੱਧਾ ਕੁ ਚਮਚਾ ਕਾਲੀਆਂ ਮਿਰਚਾਂ ਅਤੇ 10 ਗ੍ਰਾਮ ਲੈ ਲਓ ਛੋਟੀ ਇਲਾਇਚੀ। ਇਹਨਾਂ ਸਾਰੀਆਂ ਦਾ ਹੀ ਆਪਾਂ ਪਾਊਡਰ ਬਣਾਉਣਾ ਗਾ। ਪਾਊਡਰ ਬਣਾ ਕੇ ਰੱਖ ਲਓ ਡੱਬੀ ਦੇ ਵਿੱਚ ਪਾ ਕੇ, ਰਾਤ ਨੂੰ ਗਰਮ ਪਾਣੀ ਨਾਲ ਜਾਂ ਦੁੱਧ ਨਾਲ ਇਹ ਜ਼ਰੂਰ ਸੇਵਨ ਕਰੋ।
ਫਿਰ ਗਰਮ ਪਾਣੀ ਨਾਲ ਅੱਧਾ ਇੰਚ ਅਦਰਕ ਦਾ ਪੀਸ ਤੇ ਦੋ ਚੁਟਕੀਆਂ ਜਮੈਣ ਦੀਆਂ, ਇਹ ਉਬਾਲ ਕੇ ਆਪਾਂ ਚਾਹ ਦੇ ਤੌਰ 'ਤੇ ਆਪਾਂ ਇਹ ਲੈ ਸਕਦੇ ਹਾਂ। ਪਾਣੀ ਦੇ ਵਿੱਚ ਉਬਾਲ ਕੇ ਆਪਾਂ ਲੈਣਾ ਗਾ। ਬਾਕੀ ਜਿੰਨਾ ਹੋ ਸਕੇ ਇਹਦਾ ਪਰਹੇਜ਼ ਰੱਖਣਾ ਗਾ। ਫਿਰ ਜਿਵੇਂ ਕਮਰ ਦਰਦ ਆ, ਲੱਤਾਂ ਬਾਹਾਂ ਜ਼ਿਆਦਾ ਦਰਦ ਕਰਦੀਆਂ, ਉਹਦੇ ਵਾਸਤੇ ਆਪਾਂ ਘਰੇ ਦੇਸੀ ਤੇਲ ਬਣਾ ਸਕਦੇ ਹਾਂ। ਜਿਵੇਂ ਸਰ੍ਹੋਂ ਦਾ ਤੇਲ ਲੈ ਲਿਆ ਜਾਂ ਤਿਲਾਂ ਦਾ ਤੇਲ ਲੈ ਲਿਆ, 100 ਗ੍ਰਾਮ ਮਤਲਬ ਲੈ ਲਓ, ਸਰ੍ਹੋਂ ਦਾ ਤੇਲ ਲੈ ਲਓ ਜਾਂ ਤਿਲਾਂ ਦਾ ਤੇਲ ਲੈ ਲਓ। ਉਹਦੇ ਵਿੱਚ ਪੰਜ ਸੱਤ ਕਲੀਆਂ ਲਸਣ ਦੀਆਂ ਪਾ ਲਈਆਂ, ਇੱਕ ਚਮਚਾ ਜਮੈਣ ਦਾ ਪਾ ਲਿਆ। ਉਹਨੂੰ ਚੰਗੀ ਤਰ੍ਹਾਂ ਮਤਲਬ ਕਿ ਉਬਾਲ ਲਿਆ, ਪੂਰਾ ਚੰਗੀ ਤਰ੍ਹਾਂ ਕਾੜ੍ਹ ਲਿਆ। ਉਹਨੂੰ ਪੁਣ ਕੇ ਉਹਨੂੰ ਰੱਖ ਲਓ ਸ਼ੀਸ਼ੀ ਦੇ ਵਿੱਚ ਪਾ ਕੇ, ਤਾਂ ਉਹਦੀ ਮਾਲਿਸ਼ ਕਰਨੀ ਆ ਆਪਾਂ। ਜਿਵੇਂ ਲੱਤਾਂ, ਬਾਹਾਂ, ਮਤਲਬ ਕਿ ਗੋਡੇ ਆ, ਕਿਸੇ ਦੇ ਗੋਡੇ ਦੁਖਦੇ ਆ, ਕਿਸੇ ਦੀ ਕਮਰ ਦਰਦ ਕਰਦੀ ਆ, ਉਹ ਆਪਾਂ ਮਾਲਿਸ਼ ਕਰਨੀ ਹੈਗੀ। ਇਹਨਾਂ ਚੀਜ਼ਾਂ, ਇਹਨਾਂ ਗੱਲਾਂ ਜੋ ਵੀ ਮੈਂ ਤੁਹਾਨੂੰ ਦੱਸੀਆਂ ਨੇ, ਇਹਨਾਂ 'ਤੇ ਤੁਸੀਂ ਪੂਰਾ ਅਮਲ ਕਰੋਗੇ ਤਾਂ ਠੀਕ ਹੋਊਗਾ ਪੂਰਾ। ਖਾਣ ਪੀਣ 'ਤੇ ਪੂਰਾ ਪਰਹੇਜ਼ ਰੱਖੋਗੇ, ਠੰਡੀ ਚੀਜ਼ ਬਿਲਕੁਲ ਨਹੀਂ ਖਾਣੀ, ਏਸੀ ਤੋਂ ਵੀ ਬਚਤ ਰੱਖਣੀ ਹੈ। ਜੇ ਪੈਣਾ ਵੀ ਹੋਵੇ ਤਾਂ ਗਰਮ ਚਾਦਰ ਵਗੈਰਾ ਲੈ ਕੇ ਪੈ ਸਕਦੇ ਹੋ। ਬਾਕੀ ਜੇ ਕੋਈ ਸਟ੍ਰੈਸ ਵੀ ਹੋ ਜਾਂਦੀ ਹੈ, ਸਟ੍ਰੈਸ ਨਾਲ ਵੀ ਹੋ ਜਾਂਦਾ ਕਈ ਵਾਰ, ਕਈ ਆਪਾਂ ਜ਼ਿਆਦਾ ਸੋਚਦੇ ਹਾਂ ਜਾਂ ਕੋਈ ਟੈਨਸ਼ਨ ਆ ਜਾਂਦੀ ਆ, ਉਹਦੇ ਨਾਲ ਵੀ ਆਪਣੀਆਂ ਮਤਲਬ ਕਿ ਪ੍ਰੋਬਲਮ ਆਉਣ ਲੱਗ ਜਾਂਦੀ ਆ, ਤਾਂ ਉਸ ਤੋਂ ਆਪਾਂ ਵੀ ਮੈਡੀਸਨ ਲੈ ਸਕਦੇ ਹੈਗੇ। ਬਾਕੀ ਜੇ ਫਿਰ ਵੀ ਤੁਹਾਨੂੰ ਕਿਸੇ ਪੱਖੋਂ ਵੀ ਇਹਦੀ ਪ੍ਰੋਬਲਮ ਲੱਗਦੀ ਆ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, Garg Typhoid Clinic, ਤਰਕਸ਼ੀਲ ਚੌਂਕ, ਬਰਨਾਲਾ। ਬਾਕੀ ਨੰਬਰ ਤੁਹਾਨੂੰ ਦਿੱਤਾ ਹੋਇਆ, ਤੁਸੀਂ ਗੱਲ ਕਰ ਸਕਦੇ ਹੋ।